ਹਰੀ ਵਰੀ ਵੇ ਫੁੱਲਾਂ ਮੋਤੀਆਂ ਜੜੀ, ਲੋਹੜੀ ਉਸੇ ਘਰ ਗਾਵਾਂ ਤੇਰੇ ਮੁੰਡੇ ਦੀ ਵਧਾਈ, ਲੋਹੜੀ ਉਸੇ ਘਰ ਜਾਵਾਂ ਤੇਰੇ ਮੁੰਡੇ ਦੀ ਵਧਾਈ, ਤੇਰੇ ਮੁੰਡੇ ਦੀ ਵਧਾਈ ਵੇ ਗੱਡੀ ਚੀਕਦੀ ਘਰ ਆਈ, ਤੇਰੇ ਮੁੰਡੇ ਦੀ ਵਧਾਈ ਵੇ ਗੱਡੀ ਚੀਕਦੀ ਘਰ ਆਈ, ਗੱਡੀ ਚੀਕ ਚਲਾਵੇ ਲੋਹੜੀ ਸਾਲ ਪਿੱਛੋਂ ਆਵੇ, ਗੱਡੀ ਚੀਕ ਚਲਾਵੇ ਲੋਹੜੀ ਸਾਲ ਪਿੱਛੋਂ ਆਵੇ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਆਈਆਂ ਲੋਹੜੀਆਂ ਭੈਣੇ ਇੱਕ ਜੀਵਨ ਜੋੜੀਆਂ ਭੈਣੇ, ਆਈਆਂ ਲੋਹੜੀਆਂ ਭੈਣੇ ਇੱਕ ਜੀਵਨ ਜੋੜੀਆਂ ਭੈਣੇ, ਸੋਹਣੇ ਬੂਹੇ ਅੱਗੇ ਵੇਰੀ ਸਾਡੀ ਸਾਲ ਵਰਾਂ ਦੀ ਫੇਰੀ, ਸੋਹਣੇ ਬੂਹੇ ਅੱਗੇ ਵੇਰੀ ਸਾਡੀ ਸਾਲ ਵਰਾਂ ਦੀ ਫੇਰੀ, ਤੇਰੇ ਗਾਗਰੇ ਦਾ ਲਾਵਣ ਸਾਡਾ ਵਰਿਆਂ ਦਿਨਾਂ ਦਾ ਆਵਣ, ਤੇਰੇ ਗਾਗਰੇ ਦਾ ਲਾਵਣ ਸਾਡਾ ਵਰਿਆਂ ਦਿਨਾਂ ਦਾ ਆਵਣ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਆਈਆਂ ਲੋਹੜੀਆਂ ਭੈਣੇ ਇੱਕ ਜੀਵਨ ਜੋੜੀਆਂ ਭੈਣੇ, ਆਈਆਂ ਲੋਹੜੀਆਂ ਭੈਣੇ ਇੱਕ ਜੀਵਨ ਜੋੜੀਆਂ ਭੈਣੇ, ਸਾਨੂੰ ਦੇ।
ਆ ਜਾ। ਰੌਣਕ ਬਾਜੀ ਪੂਰੀ। ਬਲੌਗ ਬਣ ਡਿਆ। ਬੱਲੇ, ਲਿਆ ਭਾਬੀ ਲੋਹੜੀ। ਆ ਗੁੱਡਾ ਵੇਖਣਾ ਇੱਧਰ। ਕਾਫੀ ਰੌਣਕ ਲਾਈ ਐ। ਏ ਲਿਆ ਲੋਹੜੀ ਬਈ ਥਾਲ ਭਰ ਕੇ। ਭੈਣ ਡਾਂਸ ਬੜਾ ਸੋਹਣਾ ਕਰਦੀ ਏ।
ਭੂਆ ਤੂੰ ਵੀ ਵੇਲ ਕਰ,
ਤੇਰਾ ਬਲਾਕ ਚੜ ਜਾਣਾ ਕੈਨੇਡਾ ਤੀਕਰ।
ਭੂਆ ਭੂਆ ਨੂੰ ਵੇਲ ਕਰਾ ਤੂੰ ਵੀ ਸੋਹਣੇ ਰੰਗ ਦੀ ਭੂਆ।
ਮੈਂ ਵੀ ਵੇਲ ਕਰਾਉ ਤੇ ਵੇਲ ਕਰਾਉਣੀ ਨਾਲੇ ਤੇ ਤੇਰੇ ਤੋਂ ਨਹੀਂ ਵੇਲ ਕਰਾਉਣੀ ਤੇ ਹੋਰ ਕਿੱਥੋਂ ਵੇਲ ਕਰਾਉਣੀ ਆ?
ਉਹ ਨਹੀਂ ਆਈ ਦੂਸਰੀ। ਹੂੰ, ਸੱਚੀ ਕਤ ਨਹੀਂ, ਉਹ ਦੂਸਰੀ ਨਹੀਂ ਆਈ।
ਆ ਨਾ।
ਆਉਂਦੀ ਤੇਰੀ ਵੀ ਲੈਣ ਨੂੰ ਇਹ ਲੋਲੀ ਲੋਲੀ ਲੋੜੀ ਆਉਂਦੀ।
ਆ ਆ ਗਈ ਲੋਹੜੀ, ਆ ਗਈ, ਲੋ ਵੀ ਲੋੜੋ।
ਉੱਪਰ ਕੀ ਰੱਖੇਂਗੀ?
ਉੱਪਰ ਕੀ ਰੱਖਣਾ? ਮੈਂ ਕਿਹਾ ਮੁੰਡਾ
ਉੱਪਰ ਰੱਖ ਦੇ।
ਇਹ ਇਸ ਤਰ੍ਹਾਂ ਨਾ ਕਰੇ ਹੋਏ ਸਾਰੇ ਕਰ।
ਜੰਮਿਆ ਉੱਪਰ ਰੱਖਣਾ।
ਹਾਂ, ਇਹ ਮੁੰਡਾ ਇੱਕ ਹੋਰ ਦਾ ਸੋਨੇ ਦੀ ਲੁੱਲੀ ਵਾਲਾ ਭੂਆ ਵਰਗਾ।
ਭੂਆ ਵਰਗਾ ਮੁੰਡਾ ਦੀ ਇੱਕ ਹੋਰ ਦਵੇ। ਪੰਜ ਸੌ ਦੇ ਦੋ ਇਹਨਾਂ ਨੂੰ, ਪੰਜ ਸੌ।
ਵਧਾਈ ਲੈਣੀ ਪੰਜ ਸੌ।
ਆ ਵੇਖੋ, ਵਾਵਾ ਇਕੱਠੇ ਕਰ ਲਏ ਸਵੇਰ ਦੇ। ਇੰਨੇ ਇੰਨੇ ਦੇ ਦੇ ਤੈਨੂੰ ਹੁਣ ਪੰਜ ਸੌ ਥੋੜਾ ਵਾ।
ਕਿਤਨੇ ਹੋ?
ਪੰਜ ਸੌ ਮਿਲ ਗਿਆ ਥੋੜਾ ਪੰਜ ਸੌ।
ਨਹੀਂ ਨਹੀਂ, ਉਹ ਨਹੀਂ ਲਾਈ ਵੇ ਫੁੱਲਾਂ ਮੋਤੀਆਂ ਜੜੀ ਲੋਹੜੀ ਹਾਰੀ
ਆ ਖੁਸ਼ ਹੋ ਗਏ ਪੂਰੇ, ਖੁਸ਼ ਹੋ ਗਏ, ਖੁਸ਼ ਹੋ ਗਏ, ਖੁਸ਼ ਹੋ ਗਏ,
ਲੈ ਮੈਂ ਕਾਸ ਲੈ ਗਈ।
ਫੁੱਲਾਂ ਮੋਤੀਆਂ ਜੜੀ ਸੋਹਣੀ ਰੁਕੇ ਰੁਕ, ਇਹ ਰੱਖ ਕੇ ਆ, ਇਹ ਨਹੀਂ ਲੈਣੀ ਇਹ ਲੋਹੜੀ ਹਾਰੀ ਨਹੀਂ, ਇਹ ਨਹੀਂ ਲੈਣੀ, ਇਹ ਵੀ ਰੱਖ ਕੇ ਆਏ ਆ।
ਖੁਸ਼ ਹੋ ਗਏ, ਖੁਸ਼ ਹੋ ਗਏ। ਆ ਪੰਜ ਆ ਪੂਰੀਆਂ ਖੁਸ਼ ਹਨ ਪੂਰੀਆਂ। ਪੰਜ ਸੌ ਰੁਪਇਆ ਦੇ ਦੇ ਥੋੜਾ ਤੈਨੂੰ ਹੁਣ।
ਤੇ ਫੁੱਲਾਂ ਮੋਤੀਆਂ ਜੜੀ ਲੋਹੜੀ ਉਸੇ ਘਰ ਗਾਵਾਂ ਤੇਰੇ ਮੁੰਡੇ ਦੀ ਵਧਾਈ, ਲੋਹੜੀ ਉਸੇ ਘਰ
ਉਧਰੋਂ ਖੁਸ਼ ਹੋ ਕੇ ਆਈਆਂ ਸਾਢੇ ਪੰਜ ਸੌ ਲੈ ਕੇ।
ਵਧਾਈ ਵੇ ਗੱਡੀ ਚੀਕਦੀ ਘਰ ਆਈ, ਗੱਡੀ ਚੀਕ ਚਲਾਵੇ ਲੋਹੜੀ ਸਾਲ ਪਿੱਛੋਂ ਆਵੇ, ਗੱਡੀ ਚੀਕ ਚਲਾਵੇ ਲੋਹੜੀ ਸਾਲ ਪਿੱਛੋਂ ਆਵੇ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਆਈਆਂ ਲੋਹੜੀਆਂ ਭੈਣੇ ਇੱਕ ਜੀਵਨ ਜੋੜੀਆਂ ਭੈਣੇ, ਆਈਆਂ ਲੋਹੜੀਆਂ ਭੈਣੇ ਇੱਕ ਜੀਵਨ ਜੋੜੀਆਂ ਭੈਣੇ। ਤੇਰੂ ਤੇਰ ਮੁੰਡਾ ਦਵੇ ਸਾਨੂੰ ਹੋਰ, ਤੇਰੀ ਕੋਠੀ ਉੱਤੇ ਮੋਰ, ਮੁੰਡਾ ਦਵੇ ਸਾਨੂੰ ਹੋਰ, ਮੁੰਡਾ ਦਵੇ ਸਾਨੂੰ ਹੋਰ, ਸਾਨੂੰ ਦੇ ਵਧਾਈ ਤੋਰ, ਮੁੰਡਾ ਦਵੇ ਸਾਨੂੰ ਹੋਰ, ਸਾਨੂੰ ਦੇ ਵਧਾਈ ਤੋਰ, ਸਾਨੂੰ ਦੇ ਲੋਹੜੀ।
ਹਾਂਜੀ, ਇਹ ਬਣਾਇਆ ਸੀ ਬਲੌਗ ਨੱਚਣ ਵਾਲੀਆਂ ਦਾ, ਲੋਹੜੀ ਲੈ ਕੇ ਚਲ ਗਈਆਂ। ਇਹ ਕਿੱਦਾਂ ਦਾ ਲੱਗਾ ਤੁਹਾਨੂੰ? ਇੰਜੋਏ ਕਰਿਓ। ਬਲੌਗ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Okay, bye, Tata.